ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ ਸਟਾਰ ਸੋਲਰ ਤੋਂ ਗਗਨਦੀਪ ਸਿੰਘ ਔਰ ਅੱਜ ਆਪਾਂ ਪਿੰਡ ਛੋਟੇ ਚੁੱਗੀ, ਚੁੱਗੇ ਖੁਰਦ ਜੀ ਇੱਥੇ ਪਹੁੰਚੇ ਹਾਂ ਬਾਈ ਜੀ। ਆਪਾਂ ਇਹ ਸਮਰਸੀਬਲ ਮੋਟਰ ਲਾਈ ਹੈ ਸਾਢੇ ਸੱਤ ਐਚ ਪੀ ਦੀ। ਇਹ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ ਇਹ ਪਿੰਡ ਚੁੱਗੇ ਖੁਰਦ। ਇੱਥੇ ਆਪਾਂ ਸਾਢੇ ਸੱਤ ਐਚ ਪੀ ਦੀ ਮੋਟਰ ਲਾਈ ਹੈ ਜੀ, ਕਰਪਟਨ ਦੀ ਮੋਟਰ ਆਪਣੀ ਇਹ। ਤੇ ਪਾਈਪ ਜਿਹੜੀ ਲੱਗੀ ਇਹ ਚਾਰ ਇੰਚੀ ਹੈ ਜੀ। ਇਹ ਡਿੱਗੀ ਤੁਹਾਡੇ ਸਾਹਮਣੇ ਵੀ ਉੱਤੋਂ ਦੀ ਹੋਣ ਲੱਗ ਗਈ ਜੀ ਇਹ। ਤੇ ਬਹੁਤ ਹੀ ਵਧੀਆ ਪਾਣੀ ਬਣਿਆ ਬਾਈ ਦੇ। ਇਹ ਪੈਨਲ ਜਿਹੜੇ ਆਪਣੇ ਯੂ ਟੀ ਐਲ ਕੰਪਨੀ ਦੇ ਲੱਗੇ ਆ ਜੀ, ਇਹ ਪੰਜ ਸੌ ਚਾਲੀ ਵਾਟ ਦੇ। ਇਹ ਤਿੰਨ ਸਟੈਂਡ ਲਾਏ ਆ ਜੀ ਆਪਾਂ ਤੇ ਸੋਲਾਂ ਪੈਨਲ ਲੱਗੇ ਹੋਏ ਆ ਆਪਣੇ। ਇਹ ਤਿੰਨ ਸਟੈਂਡ ਲੱਗੇ ਹੋਏ ਆ ਜੀ। ਤੇ ਮੋਟਰ, ਤਾਰ ਤੇ ਪੈਨਲ ਬਾਈ ਜੀ ਤੁਹਾਨੂੰ ਆਪਾਂ ਦਿਖਾਉਨੇ ਆ, ਸਟੈਂਡ ਦਿਖਾਉਨੇ ਆ। ਤਿੰਨ ਸਟੈਂਡ ਲੱਗੇ ਹੋਏ ਆ ਜੀ ਆਪਣੇ ਇਹ। ਪਹਿਲੇ ਸਟੈਂਡ ਤੇ ਆਪਣੇ ਛੇ ਪੈਨਲ ਲੱਗੇ ਹੋਏ ਆ, ਦੂਸਰੇ ਤੇ ਛੇ ਲੱਗੇ ਹੋਏ ਆ ਤੇ ਲਾਸਟ ਵਾਲੇ ਤੇ ਜਿਹੜੇ ਆਪਣੇ ਇਹ ਚਾਰ ਪੈਨਲ ਲੱਗੇ ਹੋਏ ਆ ਪੰਜ ਸੌ ਚਾਲੀ ਵਾਟ ਦੇ ਯੂ ਟੀ ਐਲ ਕੰਪਨੀ ਦੇ। ਤੇ ਪੂਰਾ ਹੈਵੀ ਸਟੈਂਡ ਹੈ ਜੀ ਆਪਣਾ। ਇਹ ਆਪਾਂ ਪਿੰਡ Sardargarh ਖੁਦ ਤਿਆਰ ਕਰਦੇ ਆਂ ਬਾਈ ਜੀ। ਇਹ ਆਪਣੀ ਵਰਕਸ਼ਾਪ ਆ ਪਿੰਡ Sardargarh, ਉੱਥੇ ਇਹ ਸਪੈਸ਼ਲ ਆਪਾਂ ਨੂੰ ਹਵਾ ਹਨੇਰੀ ਨੂੰ ਝੱਲਣ ਵਾਲਾ ਸਟੈਂਡ ਬਣਵਾਉਂਦੇ ਆ ਤੇ ਬਹੁਤ ਹੀ ਵਧੀਆ ਫਿਟਿੰਗ ਆ ਬਾਈ ਜੀ। ਸਟੈਂਡ ਦੀ ਹਵਾ ਵਾਸਤੇ ਪੂਰਾ ਗੈਪ ਛੱਡਿਆ ਹੋਇਆ ਤਾਂ ਜੋ ਪੈਨਲ ਤੇ ਹਵਾ ਦਾ ਅਸਰ ਨਾ ਹੋਵੇ। ਬਾਕੀ ਤੁਹਾਨੂੰ ਡਰਾਈਵ ਦਿਖਾਉਂਦੇ ਆ ਜੀ ਆਪਣੀ, ਵਿੱਚੀ ਕੰਪਨੀ ਦੀ ਡਰਾਈਵ ਹੈਗੀ ਤੇ ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ। ਪਹਿਲਾਂ ਤੁਹਾਨੂੰ ਪਾਣੀ ਦੁਬਾਰੇ ਦਿਖਾ ਦਿੰਨੇ ਆ ਬਾਈ।
ਛੇ ਇੰਚੀ ਪੈਪ ਆ ਦੇਖ, ਇੱਧਰ ਪਾਣੀ ਨਹੀਂ ਕੱਢਦੀ ਹੈ ਬਾਈ। ਇੱਧਰ ਛੇ ਇੰਚੀ ਪੈਪ ਤੋਂ ਪਾਣੀ ਨਹੀਂ ਨਿਕਲਦਾ।
ਬਾਈ ਕਹਿੰਦਾ ਛੇ ਇੰਚੀ ਪਾਈਪ ਤੋਂ ਨਹੀਂ ਪਾਣੀ ਨਿਕਲ ਰਿਹਾ ਡਿੱਗੀ ਚੋਂ।
ਤਾਂ ਆ ਡੱਗੀ ਉਛਲਦੀ ਹੈ।
ਹਾਂ, ਤੇ ਡਰਾਈਵ ਦਿਖਾਉਂਦੇ ਆ ਬਾਈ ਜੀ ਤੁਹਾਨੂੰ, ਵਿੱਚੀ ਕੰਪਨੀ ਦੀ ਆਪਣੀ ਡਰਾਈਵ ਹੈਗੀ। ਇਹ ਸਕਰੀਨ ਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਇਹ ਬਾਈ ਦਾ ਨੰਬਰ ਹੈ ਜੀ, ਸਰਦਾਰ ਮਨਦੀਪ ਸਿੰਘ ਦਾ। ਇਹ ਕੰਪਨੀ ਦੇ ਓਨਰ ਹੈ ਜੀ ਸਾਡੇ ਇਹ। ਇਹਨਾਂ ਨਾਲ ਤੁਸੀਂ ਮੋਟਰ ਦੇ ਰੇਟ ਬਾਰੇ ਕੋਈ ਗੱਲਬਾਤ ਕਰਨੀ ਹੈ ਤੇ ਇਹ ਨੰਬਰ ਤੇ ਕਰ ਸਕਦੇ ਹੋ ਤੁਸੀਂ। ਰੋਟਰੀ ਬਟਨ ਲੱਗਿਆ ਹੋਇਆ ਜੀ ਬਕਸੇ ਦੇ ਉੱਪਰ ਮੋਟਰ ਨੂੰ ਔਨ ਤੇ ਆਫ ਕਰਨ ਵਾਸਤੇ। ਤੇ ਵਿੱਚੀ ਕੰਪਨੀ ਦੀ ਆਪਣੀ ਡਰਾਈਵ ਹੈ ਜੀ, ਇਹ ਬਹੁਤ ਹੀ ਵਧੀਆ ਡਰਾਈਵ ਹੈ, ਇਹ ਜਰਮਨ ਦੀ ਹੈ ਜੀ ਇਹ। ਤੇ ਫਰੀਕੁਐਂਸੀ ਤੇ ਲੋਡ ਦਿਖਾ ਦਿੰਨੇ ਆ ਤੁਹਾਨੂੰ ਜੀ। ਫਰੀਕੁਐਂਸੀ ਆਪਣੀ ਇਹ ਬਿਆਲੀ ਤੇ ਆ, ਬਿਆਲੀ ਫਰੀਕੁਐਂਸੀ ਤੇ ਚੱਲਦੀ ਹੈ ਜੀ ਇਹ। ਤੇ ਟਾਈਮ ਜਿਹੜਾ ਇਹ ਨੌ ਸਾਢੇ ਨੌ ਹੋ ਚੁੱਕੇ ਆ ਜੀ ਸਵੇਰ ਦੇ।
ਗਿਆਰਾਂ ਪੁਆਇੰਟ ਅੱਠ ਦਾ ਲੋਡ ਹੈ ਜੀ ਮੋਟਰ ਦਾ, ਸਾਢੇ ਸੱਤ ਐਚ ਪੀ ਦੀ ਮੋਟਰ ਹੈ ਇਹ। ਬਾਕੀ ਤੁਹਾਡੀ ਬਾਈ ਨਾਲ ਵੀ ਗੱਲਬਾਤ ਕਰਵਾਉਂਦੇ ਆ ਜੀ, ਕਿਵੇਂ ਬਣਿਆ ਬਾਈ ਪਾਣੀ, ਪੁੱਛਦੇ ਆ ਉਹਦੇ ਨਾਲ ਕਿੱਥੋਂ ਮੋਟਰ ਦੀ ਦੱਸ ਪਾਈ। ਪੂਰਾ ਹੈਵੀ ਸਟੈਂਡ ਆ ਬਾਈ ਜੀ। ਪਿੰਡ ਸਰਦਾਰਗੜ੍ਹ ਆ ਕੇ ਤੁਸੀਂ ਮੋਟਰਾਂ ਬੁੱਕ ਕਰਵਾ ਸਕਦੇ ਹੋ ਸਮਾਨ ਦੇਖ ਕੇ। ਯੂ ਟੀ ਐਲ ਕੰਪਨੀ ਦਾ, ਲੁੱਬੀ ਦਾ, ਵਾਰੀ ਦਾ, ਜਿਹੜੀ ਕੰਪਨੀ ਦਾ ਮਰਜ਼ੀ ਪੈਨਲ ਲਵਾ ਸਕਦੇ ਹੋ ਤੁਸੀਂ। ਤੇ ਪਾਣੀ ਤੁਹਾਡੇ ਸਾਹਮਣੇ ਆ ਬਾਈ।
ਹਾਂਜੀ, ਅਸੀਂ ਗਏ ਸੀਗੇ, ਮੋਟਰ ਵੀ ਲਵਾਈ ਸੀ ਸੋਲਰ।
ਬਾਕੀ ਤੁਹਾਡੀ ਬਾਈ ਨਾਲ ਬਾ- ਗੱਲਬਾਤ ਕਰਵਾਉਂਦੇ ਆ ਜੀ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਹਰਿੰਦਰ ਸਿੰਘ।
ਤੇ ਪਿੰਡ ਕਿਹੜਾ ਜੀ ਆਪਣਾ?
ਆਪਣਾ ਪਿੰਡ ਹੈਗਾ ਬੀੜ ਬਹਿਮਣ।
ਅੱਛਾ ਜੀ, ਇੱਥੇ ਤੁਹਾਡੀ ਜ਼ਮੀਨ ਹੈ ਜੀ ਚੁੱਗੇ ਖੁਰਦ?
ਹਾਂਜੀ ਹਾਂਜੀ। ਇੱਥੇ ਆਪਣਾ ਬਾਹਣ ਲਿਆ ਹੋਇਆ ਹੈਗਾ ਆਪਦਾ।
ਅੱਛਾ ਜੀ, ਤੇ ਮੋਟਰ ਦੀ ਦੱਸ ਕਿੱਥੋਂ ਪਈ ਜੀ ਤੁਹਾਨੂੰ?
ਦਸ ਆਪਣੇ ਪਹਿਲਾਂ ਆਪਣੇ ਇੱਥੇ ਚੁੱਗੀ ਲੱਗੀ ਹੋਈਆਂ ਮੋਟਰਾਂ, ਉਹਨਾਂ ਦੇ ਅਸੀਂ ਦੇਖਿਆ ਜਾ ਕੇ ਤਾਂ ਪਾਣੀ ਸਾਨੂੰ ਚੰਗਾ ਲੱਗਿਆ ਤੇ ਤਾਂ ਕਰਕੇ ਅਸੀਂ ਉਹਨਾਂ ਤੋਂ ਪੁੱਛ ਕੇ ਫੇਰ ਅਸੀਂ ਸੰਪਰਕ ਕੀਤਾ ਸੀਗਾ।
ਅੱਛਾ ਜੀ, ਹਾਂਜੀ, ਠੀਕ ਹੈ ਜੀ। ਤੇ ਸਮਾਨ ਦੀ ਤਸੱਲੀ ਹੈ ਜੀ, ਸਮਾਨ ਵਧੀਆ ਜੀ?
ਜਮਾਂ ਬਈ ਯਾਰ ਤਸੱਲੀ ਹੈਗੀ। ਜਿਹੜੇ ਪਾਣੀ ਪਾਣੀ ਦੇਖ ਕੇ ਤਸੱਲੀ ਹੁੰਦੀ ਹੈਗੀ, ਉਹ ਤਾਂ ਸਮਾਨ ਦੀ ਤਸੱਲੀ ਨਹੀਂ ਹੁੰਦੀ ਗੀ।
ਤੇ ਪਾਣੀ ਕਿਵੇਂ ਬਣਿਆ?
ਹੈ ਟੱਟੂ ਸਾਹਿਬ ਹੈ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਪਾਣੀ ਦੇਖ ਸਕਦੇ ਹੋ ਤਾਂ ਬਾਈ ਤੁਸੀਂ, ਬਹੁਤ ਹੀ ਵਧੀਆ ਪਾਣੀ ਬਣਿਆ ਬਾਈ ਦੇ।
ਹੈਂ।
ਤੇ ਜਿਹੜੇ ਹਿਸਾਬ ਨਾਲ ਬਾਈ ਜੀ ਸੀਜ਼ਨ ਆ ਰਿਹਾ ਤੇ ਮੋਟਰਾਂ ਦੇ ਰੇਟ ਵੱਧ ਰਹੇ ਆ, ਹੁਣ ਰੇਟ ਘੱਟ ਆ ਕਿ ਨਾ ਇਸ ਟਾਈਮ, ਤੇ ਜਲਦ ਤੋਂ ਜਲਦ ਮੋਟਰਾਂ ਤੁਸੀਂ ਬੁੱਕ ਕਰਵਾ ਸਕਦੇ ਹੋ ਪਿੰਡ ਸਰਦਾਰਗੜ੍ਹ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਪਿੰਡ ਦੇ ਵਿੱਚ ਹੀ ਆਪਣਾ ਦਫ਼ਤਰ ਹੈ ਜੀ। ਤੇ ਬਾਕੀ ਆਪਣਾ YouTube ਤੇ ਚੈਨਲ ਬਣਿਆ ਹੋਇਆ Baani Star Solar System, channel ਨੂੰ ਸਬਸਕ੍ਰਾਈਬ ਕਰਿਓ ਤੇ ਸੇਵਾ ਦਾ ਮੌਕਾ ਦਿਓ। ਧੰਨਵਾਦ।